ਸਿੱਖ ਇਤਿਹਾਸ ਦੇ ਅੰਦਰ ਇੱਕ ਬਹੁਤ ਪਿਆਰੀ ਘਟਨਾ ਹੈ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੀ ਸੇਵਾ ਵਿੱਚ ਬਾਬਾ ਦੀਪ ਸਿੰਘ ਜੀ ਤਕਰੀਬਨ ਸੋਲਾਂ ਕੁ ਸਾਲ ਦੀ ਉਮਰ ਦੇ ਵਿੱਚ ਉਹ ਪਰਿਵਾਰ ਸਮੇਤ ਆ ਜਾਂਦੇ ਨੇ। ਗੁਰੂ ਸਾਹਿਬ ਕਿਰਪਾ ਕਰਦੇ ਆ, ਕਹਿੰਦੇ ਬੱਚਿਆ ਤੂੰ ਸੇਵਾ ਕਰਿਆ ਕਰ। ਨਾਮ ਸੀ ਉਹਨਾਂ ਦਾ ਦੀਪਾ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੇ ਬਾਬਾ ਦੀਪਾ ਨੇ ਅੰਮ੍ਰਿਤ ਛਕਿਆ ਤੇ ਉਹ ਦੀਪ ਸਿੰਘ ਬਣ ਗਏ। ਸਮਾਂ ਪਾ ਕੇ ਬਹੁਤ ਜ਼ਿਆਦਾ ਗੁਰੂ ਘਰ ਦੀ ਸੇਵਾ ਕੀਤੀ ਤੇ ਅਖੀਰ ਵਿੱਚ ਜਦੋਂ ਵੱਡੀ ਉਮਰ ਦੇ ਵਿੱਚ ਆ ਕੇ ਉਹਨਾਂ ਨੇ ਹਰਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਵਾਸਤੇ ਖੰਡਾ ਚੁੱਕ ਕੇ ਲੜਾਈ ਕੀਤੀ, ਜੰਗ ਕੀਤਾ, ਸਿਰ ਵਾਰ ਕੇ ਦੁਸ਼ਮਣ ਨੂੰ ਖਦੇੜਿਆ ਤੇ ਸੰਸਾਰ ਨੇ ਫਿਰ ਉਹਨਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਰੂਪ 'ਚ ਯਾਦ ਕੀਤਾ। ਪਰ ਬਚਪਨ ਦਾ ਨਾਮ ਹੈ ਦੀਪਾ। ਕਹਿੰਦੇ ਇੱਕ ਦਿਨ ਦੀਪਾ ਭਾਵ ਬਾਬਾ ਦੀਪ ਸਿੰਘ ਜੀ ਭਾਂਡੇ ਮਾਂਜ ਰਹੇ ਨੇ, ਸੋਲਾਂ ਸਤਾਰਾਂ ਸਾਲ ਦੀ ਉਮਰ ਹੈ। ਭਾਂਡੇ ਮਾਂਜਦਿਆਂ ਮਾਂਜਦਿਆਂ ਨਾ ਇੱਕ ਭਾਂਡੇ ਨੂੰ, ਇੱਕ ਬਰਤਨ ਨੂੰ ਕੁਝ ਚਿਰ ਸਾਫ਼ ਕਰਦੇ ਆ, ਚੰਗੀ ਤਰ੍ਹਾਂ ਸਵੱਛ ਕਰਕੇ ਫਿਰ ਉਹ 'ਚ ਚਿਹਰਾ ਵੇਖਦੇ ਆ, ਫਿਰ ਸਾਫ਼ ਕਰ ਲੈਂਦੇ ਆ, ਫਿਰ ਵੇਖਦੇ ਆ, ਤਿੰਨ ਚਾਰ ਵਾਰ ਇਸ ਤਰ੍ਹਾਂ ਕਰਦੇ ਰਹੇ। ਤੇ ਬਿਲਕੁਲ ਪਿੱਛੇ ਆ ਕੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਾਰੀ ਘਟਨਾ ਨੂੰ ਵੇਖ ਰਹੇ ਨੇ। ਆਖਰ ਨੂੰ ਕੀ ਵੇਖਿਆ, ਇੱਕ ਵਾਰ ਨਾ ਭਾਂਡਾ ਬਿਲਕੁਲ ਸਾਫ਼ ਹੋ ਗਿਆ। ਕਈ ਵਾਰ ਨਾ ਭਾਂਡੇ ਵਿੱਚ ਕੁਝ ਥੰਧਿਆਈ ਲੱਗ ਜਾਂਦੀ ਹੈ, ਤੇਲ ਘਿਓ ਦੇ ਦਾਗ ਲੱਗ ਜਾਂਦੇ ਆ, ਉਹਨਾਂ ਨੂੰ ਸਾਫ਼ ਕਰਨ ਲਈ ਕੁਝ ਸਮਾਂ ਤੇ ਕੁਝ ਜ਼ੋਰ ਤਾਕਤ ਜ਼ਿਆਦਾ ਲਾਉਣੀ ਪੈਂਦੀ ਹੈ। ਪਾਣੀ ਗਰਮ ਕਰਨਾ ਪਏਗਾ, ਸਰਫ ਜ਼ਿਆਦਾ ਲਾਉਣਾ ਪਏਗਾ, ਉਹਨੂੰ ਚੰਗੀ ਤਰ੍ਹਾਂ ਰਗੜਨਾ ਪੈਂਦਾ ਹੈ। ਤੇ ਉਹ ਭਾਂਡਾ ਐਸਾ ਸੀ ਵੀ ਉਹਨੂੰ ਕਾਫੀ ਸਮਾਂ ਲੱਗਿਆ। ਐਨ ਜਦੋਂ ਭਾਈ ਬਾਬਾ ਦੀਪ ਸਿੰਘ ਜੀ ਨੇ ਨਾ ਬਿਲਕੁਲ ਉਹਦੇ ਤੇ ਚੰਗੀ ਮਿਹਨਤ ਕਰਕੇ ਰਗੜ ਰਗੜ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਨਾ, ਤੇ ਉਹਦੇ ਵਿੱਚ ਉਹਨਾਂ ਨੂੰ ਆਪਣਾ ਅਕਸ ਨਜ਼ਰ ਆ ਗਿਆ। ਜਦੋਂ ਭਾਂਡਾ ਬਿਲਕੁਲ ਚਮਕ ਜਾਏ ਨਾ, ਉਹਦੇ ਵਿੱਚੋਂ ਨਾ ਸਾਧ ਸੰਗਤ ਆਪਾਂ ਨੂੰ ਆਪਣਾ ਚਿਹਰਾ ਨਜ਼ਰ ਆਉਣ ਲੱਗ ਜਾਂਦਾ ਹੈ। ਜਦੋਂ ਬਾਬਾ ਦੀਪ ਸਿੰਘ ਜੀ ਨੇ ਵੇਖਿਆ ਉਹਦੇ ਵਿੱਚ ਵੀ ਮੇਰਾ ਚਿਹਰਾ ਨਜ਼ਰ ਆ ਰਿਹਾ, ਪਰ ਪਿੱਛੇ ਇੱਕ ਹੋਰ ਚਿਹਰਾ ਨਜ਼ਰ ਆ ਰਿਹਾ ਹੈ। ਇੱਕਦਮ ਉੱਠ ਕੇ ਖਲੋ ਗਏ, ਕੀ ਵੇਖਦੇ ਪਿੱਛੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਖੜੇ ਨੇ। ਬਾਬਾ ਦੀਪ ਸਿੰਘ ਹੈਰਾਨ ਹੋਏ, ਉੱਠੇ, ਚਰਨ ਪਰਸੇ ਮਹਾਰਾਜ ਸੱਚੇ ਪਾਤਸ਼ਾਹ, ਨਮਸਕਾਰ ਕੀਤੀ। ਗੁਰੂ ਸਾਹਿਬ ਕਹਿਣ ਲੱਗੇ, ਦੀਪ ਪਿਆ ਕੀ ਕਰ ਰਹੇ ਹੋ? ਕਹਿਣ ਲੱਗੇ, ਬਾਬਾ ਜੀ ਗੁਰੂ ਸਾਹਿਬ ਜੀ ਸੇਵਾ ਕਰ ਰਹੇ ਹਾਂ, ਭਾਂਡਾ ਮਾਂਜ ਰਿਹਾ ਸੀ, ਇਹ ਭਾਂਡਾ ਨਾ ਕਾਫੀ ਜ਼ਿਆਦਾ ਥੰਧਿਆਈ ਸੀ, ਸਾਫ਼ ਨਹੀਂ ਸੀ ਹੋ ਰਿਹਾ, ਮੈਂ ਚੰਗੀ ਤਰ੍ਹਾਂ ਸਾਫ਼ ਕੀਤਾ। ਮੈਂ ਮੰਨਿਆ ਵੀ ਉਦੋਂ ਇਹ ਭਾਂਡਾ ਪੂਰਾ ਸਾਫ਼ ਹੋਏਗਾ ਜਦੋਂ ਇਹਦੇ ਵਿੱਚੋਂ ਮੈਨੂੰ ਆਪਣੀ ਤਸਵੀਰ, ਆਪਣਾ ਚਿਹਰਾ, ਆਪਣਾ ਅਕਸ ਨਜ਼ਰ ਆ ਜਾਏਗਾ। ਕਹਿੰਦੇ ਇਸ ਕਰਕੇ ਇਹਨੂੰ ਕਾਫੀ ਸਮਾਂ ਲੱਗ ਗਿਆ। ਹੁਣ ਗੁਰੂ ਸਾਹਿਬ ਨੇ ਗੱਲ ਇੱਥੇ ਅਗਲੀ ਕਹੀ ਬੜੀ ਪਿਆਰੀ। ਮਹਾਰਾਜ ਕਹਿਣ ਲੱਗੇ, ਦੀਪਾ ਇੱਕ ਭਾਂਡੇ ਨੂੰ ਆਪਾਂ ਮਾਂਜਿਆ ਤੇ ਕਿੰਨਾ ਸਮਾਂ ਲੱਗਿਆ ਤਾਂ ਕਿ ਉਹਦੇ ਵਿੱਚ ਸਾਨੂੰ ਆਪਣਾ ਚਿਹਰਾ ਨਜ਼ਰ ਆ ਜਾਏ। ਇੱਕ ਭਾਂਡੇ ਵਿੱਚ ਚਿਹਰਾ ਵੇਖਣਾ ਹੈ ਤੇ ਕਿੰਨੀ ਮਿਹਨਤ, ਕਿੰਨੀ ਘਾਲਣਾ ਘਾਲੀ ਹੈ, ਕਿੰਨਾ ਸਮਾਂ ਲੱਗਿਆ, ਕਿੰਨਾ ਜ਼ੋਰ ਲੱਗਾ ਹੈ, ਕਿਤੇ ਜਾ ਕੇ ਤੁਹਾਨੂੰ ਆਪਣਾ ਚਿਹਰਾ ਨਜ਼ਰ ਆਇਆ ਹੈ। ਇਸੇ ਤਰ੍ਹਾਂ ਮਨ ਵੀ ਆਪਣਾ ਇੱਕ ਭਾਂਡਾ ਹੈ। ਇਹ ਮਨ ਉਦੋਂ ਸਾਫ਼ ਮੰਨਿਆ ਜਾਏਗਾ ਜਦੋਂ ਮਨ ਦੇ ਅੰਦਰੋਂ ਗੁਰੂ ਦਾ ਚਿਹਰਾ ਨਜ਼ਰ ਆਉਣ ਲੱਗ ਜਾਏ। ਕਹਿੰਦੇ ਇਸ ਕਰਕੇ ਧਿਆਨ ਰੱਖਿਓ, ਜਿੱਥੇ ਆਪਾਂ ਬਾਹਰ ਦੇ ਭਾਂਡੇ ਮਾਂਜਦੇ ਹਾਂ ਉਹ ਉਦੋਂ ਸਾਫ਼ ਮੰਨਦੇ ਆ ਜਦੋਂ ਬਿਲਕੁਲ ਉਹ ਕਲੀਨ ਹੋ ਜਾਂਦੇ ਨੇ, ਪਵਿੱਤਰ ਹੋ ਜਾਂਦੇ ਆ, ਬੇਦਾਗ ਹੋ ਜਾਂਦੇ ਨੇ। ਉਹ ਭਾਂਡਾ ਉਦੋਂ ਲੰਗਰ ਵਿੱਚ, ਉਦੋਂ ਸੰਗਤ ਦੇ ਵਰਤੋਂ ਵਿੱਚ ਆਉਣ ਦੇ ਯੋਗ ਹੁੰਦਾ ਹੈ। ਮਨ ਦਾ ਭਾਂਡਾ ਉਦੋਂ ਯੋਗ ਹੁੰਦਾ ਹੈ ਜਦੋਂ ਇਹ ਬਿਲਕੁਲ ਬੇਦਾਗ ਹੋ ਕੇ, ਨਿਰਮਲ ਹੋ ਕੇ ਗੁਰੂ ਕੇ ਦਰ ਤੇ ਪ੍ਰਵਾਨ ਹੁੰਦਾ ਹੈ। ਜਿਵੇਂ ਬਾਹਰ ਭਾਂਡੇ ਸਾਫ਼ ਕਰਕੇ ਮਾਂਜਦੇ ਹੋ, ਇਸੇ ਤਰ੍ਹਾਂ ਆਪਣੇ ਮਨ ਨੂੰ ਵੀ ਮਾਂਜੋ। ਇਹ ਉਦੋਂ ਮਹਾਰਾਜ ਨੇ ਸਿੱਖਿਆ ਦਿੱਤੀ। ਗੁਰੂ ਸਾਹਿਬ ਨੇ ਕਿਰਪਾ ਕੀਤੀ। ਸਾਧ ਸੰਗਤ, ਸਿੱਖ ਜਗਤ ਅੰਦਰ ਭਾਂਡਿਆਂ ਦੀ ਸੇਵਾ ਦੀ ਬੜੀ ਵੱਡੀ ਮਾਨਤਾ ਹੈ। ਹਾਲਾਂਕਿ ਚਲੋ ਸਾਰੀ ਸੇਵਾ ਗੁਰੂ ਘਰ 'ਚ ਪ੍ਰਵਾਨ ਹੈ, ਪਰ ਬਹੁਤ ਸਾਰੀ ਸੰਗਤ ਗੁਰੂ ਘਰਾਂ 'ਚ ਭਾਂਡੇ ਮਾਂਜਦੀ ਹੈ। ਉਹਦਾ ਇੱਕ ਭਾਵ ਤੇ ਇਹ ਹੁੰਦਾ ਵੀ ਬੰਦੇ ਦਾ ਮਨ ਨਿਮਰਤਾ ਦੇ ਵਿੱਚ ਰਹੇ, ਕਿਉਂਕਿ ਕਿਸੇ ਦੇ ਜੂਠੇ ਭਾਂਡੇ ਮਾਂਜਣੇ ਨਾ, ਪੁਰਾਣੇ ਸਮਿਆਂ ਅੰਦਰ ਇਹ ਬਹੁਤ ਨੀਵੇਂ ਲੋਕਾਂ ਦਾ ਕੰਮ ਮੰਨਿਆ ਜਾਂਦਾ ਸੀ, ਗਰੀਬਾਂ ਦਾ, ਅਛੂਤਾਂ ਦਾ ਕੰਮ ਮੰਨਿਆ ਜਾਂਦਾ ਸੀ। ਕਿਸੇ ਦੂਜੀ ਜਗ੍ਹਾ ਤੇ ਜਾ ਕੇ, ਬਾਹਰ ਜਾ ਕੇ ਲੋਕਾਂ ਦੇ ਜੂਠੇ ਭਾਂਡੇ ਮਾਂਜਣੇ, ਆਪਣੇ ਘਰ ਦੇ ਵਿੱਚ ਤੇ ਚਲੋ ਸਾਰੇ ਮਾਂਜਦੇ ਨੇ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਗੁਰੂ ਘਰ ਦੇ ਅੰਦਰ ਜੂਠੇ ਭਾਂਡੇ ਮਾਂਜਣੇ ਇੱਕ ਵੱਡੀ ਸੇਵਾ ਬਣਾ ਦਿੱਤੀ ਗਈ। ਹੁਣ ਕਿਸੇ ਦੂਜੇ ਦੇ ਜੂਠੇ ਭਾਂਡੇ ਮਾਂਜਣੇ, ਕਿਸੇ ਦੂਸਰੇ ਦੇ ਪੈਰਾਂ ਦੀਆਂ ਜੁੱਤੀਆਂ ਨੂੰ ਸਾਫ਼ ਕਰਨਾ, ਇਹਦੇ ਵਾਸਤੇ ਮਨ ਜ਼ਰੂਰ ਨਿਮਰਤਾ ਵਿੱਚ ਆਉਣਾ ਚਾਹੀਦਾ। ਮਨ ਦਾ ਹੰਕਾਰ ਮਾਰਨਾ ਪਏਗਾ, ਅਹੰ ਭਾਵ ਮਾਰਨਾ ਪਏਗਾ, ਆਪਣਾ ਆਪ ਖਤਮ ਕਰਨਾ ਪੈਂਦਾ, ਤਾਂ ਕਿਤੇ ਜਾ ਕੇ ਬੰਦਾ ਸੇਵਾ ਕਰ ਸਕਦਾ ਹੈ। ਨਿਮਰਤਾ ਦਾ ਪ੍ਰਤੀਕ। ਦੂਜਾ ਇਹ ਸਵੱਛਤਾ ਦਾ ਪ੍ਰਤੀਕ ਨੇ ਵੀ ਸਫਾਈ ਰੱਖਣੀ ਹੈ। ਪਰ ਇੱਥੇ ਇੱਕ ਧਿਆਨ ਜ਼ਰੂਰ ਰੱਖੇ, ਹਰ ਭਾਂਡੇ ਜਾਂ ਜੋੜਿਆਂ ਦੀ ਸੇਵਾ ਕਰਦੇ ਆਪਾਂ ਜਾਂ ਸਾਫ਼ ਸਫਾਈ ਗੁਰੂ ਘਰ 'ਚ ਝਾੜੂ ਪੋਚਾ ਕੋਈ ਵੀ ਸੇਵਾ ਨਾ, ਇਹ ਸੇਵਾ ਇਸ ਵਾਸਤੇ ਕੀਤੀ ਜਾਂਦੀ ਹੈ ਵੀ ਇੱਥੋਂ ਅਸੀਂ ਇਹ ਸਮਝਣਾ ਹੈ, ਜਿਵੇਂ ਅਸੀਂ ਭਾਂਡੇ ਸਾਫ਼ ਕੀਤੇ, ਫਰਸ਼ ਸਾਫ਼ ਕੀਤਾ, ਝਾੜੂ ਪੋਚਾ ਲਾਇਆ, ਅਸੀਂ ਜੋੜੇ ਸਾਫ਼ ਕੀਤੇ, ਇਸੇ ਤਰ੍ਹਾਂ ਅਸੀਂ ਆਪਣਾ ਮਨ ਵੀ ਸਾਫ਼ ਕਰੀਏ ਤਾਂ ਕਿ ਗੁਰੂ ਕੇ ਦਰ ਤੇ ਪ੍ਰਵਾਨ ਹੋ ਜਾਈਏ। ਬਲਕਿ ਕਈ ਵਾਰੀ ਐਸਾ ਦੇਖਿਆ, ਭਾਂਡੇ ਮਾਂਜਦੇ ਮਾਂਜਦੇ ਅਸੀਂ ਇੱਕ ਦੂਜੇ ਨੂੰ ਮਾਂਜੀ ਜਾਂਦੇ ਹਾਂ, ਇੱਕ ਦੂਜੇ ਦੀ ਨਿੰਦਾ ਕਰੀ ਜਾਂਦੇ, ਗੱਲਾਂ ਕਰੀ ਜਾਂਦੇ, ਲੜ ਵੀ ਪੈਂਦੇ ਲੋਕ ਸੇਵਾ ਪਿੱਛੇ। ਆ ਦੋ ਦਿਨ ਪਹਿਲਾਂ ਇੱਕ ਵੀਡੀਓ ਵੇਖੀ, ਪਾਠ ਕਰਨ ਪਿੱਛੇ ਲੋਕ ਲੜ ਪਏ, ਗੁਰੂ ਸਾਹਿਬ ਦੀ ਤਾਬਿਆ ਤੇ ਲੜਾਈ ਹੋ ਗਈ। ਚੌਰ ਸਾਹਿਬ ਪਿੱਛੇ ਲੋਕ ਲੜ ਪੈਂਦੇ ਆ। ਭਾਈ ਲੜਨਾ ਨਹੀਂ, ਲੜਾਈਆਂ ਤੇ ਮਿਟਾਉਣੀਆਂ ਨੇ। ਕੋਈ ਵੀ ਲੜਾਈ ਝਗੜਾ ਉਦੋਂ ਉਤਪੰਨ ਹੁੰਦਾ ਹੈ ਜਦੋਂ ਮਨ ਦੇ ਅੰਦਰ ਮੈਲ ਹੁੰਦੀ ਹੈ, ਈਰਖਾ ਦੀ, ਨਫ਼ਰਤ ਦੀ, ਕਿਸੇ ਵਿਕਾਰ ਦੀ, ਹੰਕਾਰ ਦੀ ਮੈਲ ਹੋਵੇ, ਉਹ ਮੈਲ ਹੀ ਝਗੜੇ ਨੂੰ ਜਨਮ ਦਿੰਦੀ ਹੈ। ਪਰ ਜੇ ਮੈਲ ਹੈ ਨਹੀਂ, ਮਨ ਨਿਰਮਲ ਹੈ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਕੋਈ ਕਲੇਸ਼ ਨਹੀਂ, ਕੋਈ ਦੁੱਖ ਦਰਦ ਤਕਲੀਫ ਨਹੀਂ, ਇਸ ਲਈ ਗੁਰੂ ਸਾਹਿਬ ਕਹਿ ਰਹੇ ਆ, ਭਾਈ ਭਾਂਡੇ ਮਾਂਜੋ, ਪਰ ਨਾਲ ਨਾਲ ਮਨ ਵੀ ਮਾਂਜੋ। ਜੋੜੇ ਸਾਫ਼ ਕਰੋ, ਪਰ ਮਨ ਨਾਲ ਨਾਲ ਮਨ ਵੀ ਸਾਫ਼ ਕਰੋ। ਝਾੜੂ ਪੋਚਾ ਲਾਓ, ਪਰ ਆਪਣੇ ਅੰਦਰ ਦੀ ਸਫਾਈ ਵੀ ਜ਼ਰੂਰ ਕਰੋ। ਇਸ ਕਰਕੇ ਇਹ ਸੇਵਾ ਗੁਰੂ ਘਰਾਂ 'ਚ ਕੀਤੀ ਜਾਂਦੀ ਹੈ। ਮਹਾਰਾਜ ਤਾਂ ਕਹਿ ਰਹੇ ਨੇ, ਭਾਈ ਭਾਂਡਾ ਹੱਛਾ ਸੋਏ, ਉਹ ਮਨ ਜਾਂ ਕਹਿ ਲਓ ਉਹ ਬੰਦਾ, ਉਹ ਜੀਵ ਗੁਰੂ ਕੇ ਦਰ ਤੇ ਪ੍ਰਵਾਨ ਹੈ ਜਿਹੜਾ ਅੰਦਰੋਂ ਸਾਫ਼ ਹੋ ਜਾਂਦਾ ਹੈ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ, ਪਰ ਜਿਹੜਾ ਭਾਂਡਾ ਬਹੁਤ ਜ਼ਿਆਦਾ ਮੈਲਾ ਹੈ, ਜਿਹੜੇ ਬੰਦੇ ਦੇ ਅੰਦਰ ਬਹੁਤ ਜ਼ਿਆਦਾ ਮੈਲ ਲੱਗੀ ਹੈ, ਮਨ ਪੂਰੀ ਤਰ੍ਹਾਂ ਕਾਲਾ ਹੈ, ਹੰਕਾਰੀ ਹੈ, ਬੜੇ ਤਰ੍ਹਾਂ ਦੇ ਪਾਪਾਂ ਦੇ ਨਾਲ ਭਰਿਆ ਹੋਇਆ ਮਨ ਹੈ ਨਾ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਏ ਸੀ। ਤੇ ਬੰਦਾ ਕਹੇ ਮੈਂ ਫਲਾਣੇ ਤੀਰਥ ਤੇ ਇਸ਼ਨਾਨ ਕਰਿਆ ਆ, ਮੈਂ ਬਾਹਰੋਂ ਧੋ ਲਿਆ, ਬਾਹਰੋਂ ਨਹਾ ਲਿਆ। ਮਹਾਰਾਜ ਕਹਿੰਦੇ ਭਾਈ ਉਹ ਭਾਂਡਾ ਅੰਦਰੋਂ ਸਾਫ਼ ਨਹੀਂ ਹੁੰਦਾ। ਧਿਆਨ ਵਿੱਚ ਰੱਖਿਓ, ਮਨ ਰੂਪੀ ਭਾਂਡਾ ਅੰਦਰ ਹੈ, ਮੈਲ ਅੰਦਰ ਲੱਗੀ ਹੈ, ਇਹ ਤਨ ਦੇ ਧੋਤਿਆਂ ਸਾਫ਼ ਨਹੀਂ ਹੋਣੀ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਤਨ ਧੋਤੇ ਮਨ ਹੱਛਾ ਨਾ ਹੋਏ। ਤਨ ਦੇ ਧੋਣ ਨਾਲ ਮਨ ਹੱਛਾ ਨਹੀਂ ਹੋਣਾ, ਸਾਫ਼ ਨਹੀਂ ਹੋਣਾ। ਉਹ ਇੱਕੋ ਤਰੀਕੇ ਨਾਲ ਹੋ ਸਕਦਾ ਹੈ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜੇ ਮਨ ਵਿੱਚ, ਮੱਤ ਵਿੱਚ ਪਾਪ ਹੈ, ਬੁਰਾਈ ਹੈ, ਮਾੜੇ ਵਿਚਾਰ ਨੇ, ਕਹਿੰਦੇ ਫਿਰ ਉੱਥੇ ਕੇਵਲ ਨਾਮ ਦਾ ਪਾਣੀ, ਨਾਮ ਦਾ ਜਲ ਹੀ ਇਸ ਅੰਦਰ ਦੀ ਮੈਲ ਨੂੰ ਧੋ ਸਕਦਾ ਹੈ। ਔਰ ਅੰਦਰ ਦੀ ਮੈਲ ਸਭ ਤੋਂ ਖਤਰਨਾਕ ਹੁੰਦੀ ਹੈ। ਗੁਰੂ ਸਾਹਿਬ ਨੇ ਇੱਕ ਬਚਨ ਬੜਾ ਪਿਆਰਾ ਕਿਹਾ, ਕਹਿੰਦੇ ਕੁਝ ਲੋਕ ਬਾਹਰੋਂ ਬਹੁਤ ਸਵੱਛ ਹੁੰਦੇ ਨੇ, ਨਿਰਮਲ ਹੁੰਦੇ ਨੇ, ਪਵਿੱਤਰ ਹੁੰਦੇ ਆ, ਬਹੁਤ ਉਹ ਆਪਣੇ ਆਪ ਨੂੰ ਵਧੀਆ ਤਰੀਕੇ ਨਾਲ ਸਜਾ ਕੇ ਬਣਾ ਕੇ ਰੱਖਦੇ ਆ, ਪਰ ਅੰਦਰੋਂ ਮੈਲੇ ਹੁੰਦੇ ਨੇ। ਅੰਦਰੋਂ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਉਹ ਜ਼ਿੰਦਗੀ ਜੁਆਰੀਆਂ ਵਾਂਗ ਹਾਰ ਜਾਂਦੇ ਆ। ਬਾਹਰੋਂ ਚੰਗਾ ਦਿਸਣਾ ਕੋਈ ਮਾੜਾ ਨਹੀਂ ਹੈ, ਪਰ ਗੁਰੂ ਕਿਰਪਾ ਕਰਨ ਅਸੀਂ ਅੰਦਰੋਂ ਵੀ ਉਵੇਂ ਦੇ ਹੋਈਏ।